ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਬਰਨਾਲਾ ਸ਼ਹਿਰ, ਠੀਕ ਹੈ ਜੀ, ਸੇਖਾ ਰੋਡ ਤੇ ਬਾਈ ਦਾ ਨੌਰਾ ਕਹਿ ਦਿੰਦੇ ਆ, ਠੀਕ ਹੈ ਜੀ। 13 ਕੁ ਬਾਈ ਕੋਲ ਗਾਈਆਂ ਅੱਜ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਲਵਾਂਗੇ ਜਾਣਕਾਰੀ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਬਾਕੀ ਬਾਈ ਨਾਲ ਕਰਦੇ ਆਪਾਂ ਗੱਲਬਾਤ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਕੱਲੀ ਕੱਲੀ ਗਾਂ ਤੇ ਕਰਦੇ ਜੀ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ, ਸ਼ਹਿਰ ਬਰਨਾਲਾ ਹੈਗਾ ਜੀ ਆਪਣਾ।
ਹਾਂਜੀ।
ਧੂਰੀ ਰੋਡ ਤੇ ਨੌਰਾ ਪੈਂਦਾ ਆਪਣਾ।
ਠੀਕ ਹੈ ਜੀ। ਤੇ ਆਪਣੇ ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲ ਅੱਜ 15 ਗਾਵਾਂ ਵਿਕਾਊ ਆ ਜੀ।
ਤੇ ਨੰਬਰ ਦੱਸੋ ਜੀ ਆਪਣਾ ਨਾਲੇ।
ਆਪਣਾ ਨੰਬਰ ਹੈਗਾ 9815569107 ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਜਿਹੜੀ ਇਹ ਪਹਿਲੀ ਵੈੜ ਆ ਜੀ, ਫਾਰਮ ਚੋਂ ਆਈ ਆ ਬਾਈ ਜੀ।
ਹਾਂਜੀ।
ਦੂਜਾ ਸੂਆ ਗਈ, ਛੇ ਦੰਦ ਆ ਮੂੰਹੋਂ।
ਠੀਕ ਹੈ ਜੀ।
24-25 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ ਜੀ।
ਐਤਕੀ ਦੁੱਧ 27-28 ਕਿਲੋ ਕੱਢ ਦੂਗੀ ਵੈੜ, ਚੰਗੀ ਬਹੁਤ ਆ ਜੀ, ਹੈ ਕੱਚੀ 15 ਕੁ ਦਿਨਾਂ ਦੀ।
ਠੀਕ ਹੈ ਜੀ।
ਪੂਰੀ ਟੌਪ ਕਲਾਸ ਵੱਛੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ। ਹਾਂਜੀ ਬਾਈ, ਰੇਟ ਰੂਟ ਇਹਦਾ?
ਰੇਟ ਬਾਈ ਜੀ ਸਾਰੀਆਂ ਦੇ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਜੀ।
ਕਿਉਂਕਿ ਮਾਲ ਜ਼ਿਆਦਾ ਹੁੰਦਾ ਹੈਗਾ, ਰੇਟ ਸਾਰੀਆਂ ਦੇ ਨਹੀਂ ਹੁੰਦੇ ਹੈਗੇ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਵਾਲੀ ਦਾ ਦੱਸ ਦਿਓ ਜੀ।
ਦੂਜੇ ਨੰਬਰ ਵਾਲੀ ਦਾ ਤੀਜਾ ਸੂਆ ਜੀ, ਪਿਓਰ।
ਹਾਂਜੀ।
ਦੁੱਧ 22-22 ਕਿਲੋ ਦੋ ਸੂਏ ਦਿੱਤਾ ਹੋਇਆ ਜੀ, ਐਤਕੀ ਕਿਲੋ 2 ਕਿਲੋ ਦਾ ਫਰਕ ਪਾਈ ਜਾਊਗੀ।
ਠੀਕ ਹੈ ਜੀ।
ਉੱਚੀ ਲੰਮੀ ਬਹੁਤ ਆ ਵੈੜ।
ਹਾਂਜੀ।
ਬਾਕੀ ਜਿਹੜੀ ਵੈੜ ਦੀ, ਜਿਵੇਂ ਪਹਿਲੇ ਨੰਬਰ ਵੈੜ ਦਿਖਾਈ ਆਪਾਂ, ਉਹਦੇ ਸੀਮਨ ਦੀ ਹੋਰ ਸਾਰੀ ਡਿਟੇਲ ਆਪਣੇ ਕੋਲ।
ਠੀਕ ਹੈ ਜੀ।
ਜਿਹੜੀ ਵੈੜ ਦੀ ਸੀਮਨ ਦੀ ਡਿਟੇਲ ਹੋਊਗੀ, ਆਪਾਂ ਉਸੇ ਦੀ ਦੱਸਾਂਗੇ, ਦੂਜੀ ਦਾ ਊਂ ਨਹੀਂ ਕਹਿੰਦੇ ਹੈਗੇ।
ਠੀਕ ਹੈ ਜੀ। ਕਿੰਨੇ ਕੁ ਦਿਨ ਲਊਗੀ ਜਾਣੇ ਇਹ?
ਬਸ ਇਹ ਜਿੰਨੀਆਂ ਵੀ ਵੈੜਾਂ ਆਪਾਂ ਦਿਖਾਵਾਂਗੇ ਜੀ, ਬਸ ਸਾਰੀਆਂ 5 ਤੋਂ 10 ਦਿਨਾਂ ਦੀਆਂ ਕੱਚੀਆਂ ਨੇ ਜੀ।
ਹਾਂਜੀ। ਠੀਕ ਹੈ ਜੀ।
ਕੋਈ ਇੱਕ ਅੱਧੀ ਵੈੜ, ਜਿਵੇਂ ਆਹ ਪਹਿਲਣ ਵੱਛੀ ਆਪਾਂ ਦਿਖਾ ਰਹੇ ਹਾਂ, ਦੋ ਦੰਦ ਆ ਜੀ।
ਹਾਂਜੀ।
ਇਹ ਵੱਛੀ ਦਾ 1 ਮਹੀਨਾ ਪਿਆ ਪੂਰਾ।
ਠੀਕ ਹੈ ਜੀ।
1 ਮਹੀਨਾ ਪੂਰਾ ਪਿਆ, ਦੋ ਦੰਦ ਆ ਜੀ ਪਿਓਰ।
ਹਾਂਜੀ।
ਸੀਮਨ ਵਗੈਰਾ ਦੀ ਸਾਰੀ ਡਿਟੇਲ ਆ, ਫਾਰਮ ਚੋਂ ਆਈ ਆ, ਉੱਚੀ ਲੰਮੀ ਬਹੁਤ ਜ਼ਿਆਦਾ, ਵੱਡੀ ਬੁੱਢੀ ਬਹੁਤ ਆ ਵੱਛੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾ ਦੋਗੇ ਇਹਨੂੰ?
ਆ ਵੱਛੀ ਤੋਰ ਪੁੱਤ, ਪਰਾਂ ਦੀ ਤੋਰ।
ਲਓ ਭਰਾ, ਦੇਖ ਸਕਦੇ, ਚੈੱਕ ਕਰ ਸਕਦੇ ਹੋ। ਸੋਹਣੀ ਆ, ਕੱਦ ਕਾਠ ਵਾਲੀ ਆ ਚੰਗੀ, ਮੂੰਹ ਮਾ ਫੇਸ ਕੁਆਲਿਟੀ।
ਕੱਦ ਕਾਠ ਤੋਂ ਅੰਦਾਜ਼ਾ ਲਾ ਸਕਦੇ ਆ ਫਾਰਮ ਵਾਲੇ ਵੀਰ ਜਿਹੜੇ ਚੰਗੀਆਂ ਵਹਿੜਾਂ ਪਾਲਦੇ ਆ, ਉਹਨਾਂ ਲਈ ਬਹੁਤ ਬੈਨੀਫਿਟ ਵਾਲੀ ਚੀਜ਼ ਆ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਭਲੀ ਭਲੋਸੀ ਆ।
ਬਹੁਤ ਟੌਪ ਕਲਾਸ ਵੱਛੀ ਆ ਪੂਰੀ।
ਠੀਕ ਹੈ ਜੀ, ਠੀਕ ਹੈ।
ਅੱਜ ਸਵੇਰ ਹੀ ਆਈ ਆ ਆਪਣੇ ਕੋਲੇ ਇਹ।
ਠੀਕ ਹੈ ਜੀ।
ਹਜੇ ਇਹਨੂੰ ਐ ਮੰਨੋ ਵੀ ਰੱਸੇ ਤੇ ਵੀ ਨਹੀਂ ਤੁਰਨਾ ਆਉਂਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬਹੁਤ ਸੋਹਣੀ ਵੱਛੀ ਹੈ ਜੀ, ਕੱਦ ਕਾਠ ਸੋਹਣਾ, ਦੁੱਧ ਵਧੀਆ ਕੱਢੂ ਸੁੱਖ ਨਾਲ ਕਰਮ।
ਦੁੱਧ ਪਲੂਣ ਵੱਛੀ 30 ਕਿਲੋ ਕੱਢ ਦੂਗੀ ਜੀ, ਇਹੋ ਜਿਹੇ ਸੀਮਨ ਦੀ ਵੱਛੀ ਆ।
ਠੀਕ ਹੈ ਜੀ।
ਮਾਵਾਂ ਮੂਵਾਂ ਦੀਆਂ ਬਹੁਤ, ਮਤਲਬ ਜਿੱਥੋਂ ਫਾਰਮ ਚੋਂ ਆਈ ਆ, ਚਾਚੀਆਂ ਤਾਈਆਂ ਪੂਰੀਆਂ ਵਧੀਆ ਦੁੱਧ ਵਾਲੀਆਂ ਨੇ।
ਠੀਕ ਹੈ ਜੀ।
ਹਜੇ ਪੋਲੀ ਪਾਲੀ ਬਹੁਤ ਪਈ ਆ ਵੱਛੀ।
ਠੀਕ ਹੈ ਜੀ।
ਉਹ ਕੀ ਗੱਲ ਆ? ਨਹੀਂ ਚਲੋ।
ਹਾਂਜੀ ਬਾਈ, ਚੌਥੀ ਦੱਸੋ ਜੀ।
ਦੂਜਾ ਸੂਆ ਜੀ, 24 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂਜੀ।
ਦੰਦਾਂ ਦੀ ਪੂਰੀ ਆ, ਪਿਓਰ ਸਾਹੀਵਾਲ ਆ, ਗਲ ਤੇ ਝਾਲਰ ਧੁੰਨ ਦਿਖਾ ਲਓ।
ਹਾਂਜੀ।
ਹਰ ਇੱਕ ਚੀਜ਼ ਦੀ ਓਕੇ ਆ ਜਮਾ।
ਠੀਕ ਹੈ ਜੀ। ਇਹਦੇ ਵੀ 8-10 ਦਿਨ ਪਏ ਜੀ?
ਹਾਂ ਜੀ, ਤੇ ਸਾਰੀਆਂ ਦੇ 5 ਤੋਂ 10 ਦਿਨ ਹੀ ਨੇ ਜੀ, ਹਫ਼ਤੇ ਦੇ ਵਿੱਚ ਵਿੱਚ ਸੂਣ ਵਾਲੀਆਂ ਨੇ।
ਠੀਕ ਹੈ। ਹਾਂਜੀ ਬਾਈ ਜੀ, ਇਹਦਾ ਦੱਸੋ ਜੀ।
ਇਹ ਬਾਈ ਜੀ ਪਹਿਲਾ ਸੂਆ, ਬਿਲਕੁਲ ਖੀਰੀ ਆ ਦੰਦੀ ਦੀ, ਹਜੇ ਦੁੱਧ ਵਾਲੇ ਦੰਦ ਨੇ ਬਿਲਕੁਲ।
ਹਾਂਜੀ।
ਇੱਕ ਵੀ ਦੰਦ ਨਹੀਂ ਸਿੱਟਿਆ ਇਹਨੇ।
ਠੀਕ ਹੈ ਜੀ।
ਪਰਸੋਂ ਦੀ ਸੂਈ ਹੋਈ ਆ, ਜੇਰ ਜੱਪੇ ਦੀ ਸਾਫ ਆ, ਮਗਰ ਵੱਛੀ ਆ।
ਠੀਕ ਹੈ ਜੀ।
ਇਹਦੀ ਨਸਲ ਗਦਰੀ ਰਾਠੀ ਆ ਜੀ।
ਗਦਰੀ ਰਾਠੀ।
ਹਾਂ, ਕਈ ਵੀਰ ਪੁੱਛ ਲੈਂਦੇ ਆ ਵੀ ਇਹ ਚਿਤਲੀ ਬਿਤਲੀ ਜੀ, ਇਹਦਾ ਨਸਲ ਕਿਹੜੀ ਆ?
ਹਾਂਜੀ ਹਾਂਜੀ।
ਇਹ ਗਾਂ ਨੂੰ ਵੀਰਾਂ ਨੂੰ ਡਿਟੇਲ ਦਿੰਦੇ ਆ ਵੀ ਇਹ ਗਦਰੀ ਰਾਠੀ ਆ।
ਠੀਕ ਹੈ ਜੀ।
ਰਾਜਸਥਾਨ ਦੀ, ਐ ਮੰਨੋ ਵੀ ਸੁਪਰ ਹਿੱਟ ਨਸਲ ਆ ਇਹ ਪੂਰੀ।
ਠੀਕ ਹੈ ਜੀ। ਲਓ ਭਰਾ, ਪੰਜ।
ਇਹ ਤੋਂ ਗਾਹਾਂ ਪਹਿਲਾ ਸੂਆ ਸਾਹੀਵਾਲ ਵੱਛੀ ਆ ਗਈ ਜੀ।
ਹਾਂਜੀ ਹਾਂਜੀ।
ਪਲੂਣ ਸੂੰਦੀ ਆ, ਚਾਰ ਦੰਦ ਆ।
ਠੀਕ ਹੈ ਜੀ। ਦੇਖ
ਵਧੀਆ ਦੁੱਧ ਦਾ ਰਿਕਾਰਡ ਰਹੂਗਾ ਇਹਦਾ ਵੀ, ਠੰਡੀ ਠੁੰਡੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ, ਦੇਖ ਸਕਦੇ ਭਰਾ। ਹਾਂਜੀ, ਅਗਲੀ।
ਦੂਜਾ ਸੂਆ, ਛੇ ਦੰਦ, ਵੱਛੀ ਮਗਰ ਆ ਜੀ।
ਠੀਕ ਹੈ ਜੀ।
16-17 ਕਿਲੋ ਬੌਹਲੀ ਤਿਆਰ ਆ, ਪਰਸੋਂ ਰਾਤ ਦੀ ਸੂਈ ਹੋਈ ਆ।
ਠੀਕ ਹੈ ਜੀ।
ਦੁੱਧ 22 ਕਿਲੋ ਪਲੂਣ ਦਾ ਦਿੱਤਾ, ਐਤਕੀਂ 24-25 ਕਿਲੋ ਦੁੱਧ ਕੱਢ ਦੂਗੀ। ਥੋੜਾ ਜਿਹਾ ਮੌਸਮ ਗਰਮ ਆ, ਉਹਦੇ ਕਰਕੇ ਜਿਹੜੀਆਂ ਨਸਲ ਵਾਲੀਆਂ ਗਾਵਾਂ ਖਾਂਦੀਆਂ ਪੀਂਦੀਆਂ ਘੱਟ ਆ, ਜਿਵੇਂ ਅੱਜ ਬਾਰਿਸ਼ ਹੋਈ ਹੋਈ ਆ।
ਹਾਂਜੀ ਹਾਂਜੀ।
ਜੇ ਇਹੋ ਜਿਹਾ ਮੌਸਮ ਰਿਹਾ 2-4 ਦਿਨ, ਐ ਮੰਨੋ ਵੀ 27-28 ਕਿਲੋ ਤੇ ਵੀ ਜਾ ਸਕਦੀ ਆ।
ਠੀਕ ਹੈ ਜੀ।
ਥੋੜੀ ਜਿਹੀ ਗਰਮਾਇਸ਼ ਦੇ ਕਾਰਨ ਜਿਹੜੀਆਂ ਨਸਲ ਵਾਲੀਆਂ ਵਹਿੜਾਂ ਉਹ ਦੁੱਧ ਨੂੰ ਥੋੜੀਆਂ ਜਿਹੀਆਂ ਘੱਟ ਚੱਲਦੀਆਂ ਨੇ।
ਹਾਂਜੀ, ਅਗਲੀ ਦਾ ਦੱਸੋ ਇਹਦਾ ਜੀ।
ਇਹ ਦੋ ਦੰਦ ਆ ਜੀ, ਜਰਸੀ ਤੇ HF ਦੀ ਕ੍ਰਾਸ ਆ ਗਈ।
ਹਾਂਜੀ।
ਮਗਰ ਵੱਛੀ ਆ।
ਠੀਕ ਹੈ ਜੀ।
ABS ਦੀ ਵੱਛੀ ਆ ਇਹਦੇ ਮਗਰ ਜੀ।
ਠੀਕ ਹੈ ਜੀ।
ਪਿਓਰ ਦੋ ਦੰਦ ਹੈਗੀ, ਬੌਹਲੀ ਹੁਣ ਇਹਦੇ ਥੱਲੇ 15 ਕਿਲੋ ਤਿਆਰ ਆ, ਪਰਸੋਂ ਰਾਤ ਦੀ ਇਹ ਸੂਈ ਆ।
ਠੀਕ ਹੈ ਜੀ। ਲਓ ਭਰਾ, ਅਗਲੀ ਗਾਂ ਇਦੂੰ।
ਇਹ ਵੀ ਇੰਪੋਰਟਡ ਆ ਵੱਛੀ, ਬਹੁਤ ਵਧੀਆ ਸੀਮਨ ਇਹਦੇ ਲੱਗਿਆ ਹੋਇਆ, ਆਪ ਵੀ ਬਹੁਤ ਚੰਗੀ ਸੀਮਨ ਦੀ ਆ, ਵਧੀਆ ਡਿਟੇਲ ਆ, ਜਦੋਂ ਫਾਰਮ ਚੋਂ ਆਈ ਆ।
ਠੀਕ ਹੈ ਜੀ।
ਸਾਰੀਆਂ ਵਧੀਆ ਵਹਿੜਾਂ ਉਹਨਾਂ ਕੋਲੇ, 40 40, 45 45 ਕਿਲੋ ਵਾਲੀਆਂ ਗਾਵਾਂ ਦੀ ਵੱਛੀ ਆ ਇਹ।
ਠੀਕ ਹੈ ਜੀ।
ਐ ਮੰਨੋ 25 ਕਿਲੋ ਦੁੱਧ ਖੁੱਲਾ ਕੱਢ ਦੂਗੀ।
ਠੀਕ ਹੈ ਜੀ।
ਬਹੁਤ ਚੰਗੀ ਵਹਿੜ ਹੈਗੀ, ਦੋ ਦੰਦ ਆ ਹਜੇ।
ਇਹਦਾ ਵੀ ਇੰਨੇ ਦਿਨ ਰਹਿੰਦੇ ਜੀ?
ਹਾਂਜੀ, ਸਾਰੀਆਂ ਦੇ ਦਿਨ ਇੱਕੋ ਹੀ ਨੇ ਜੀ।
ਠੀਕ ਹੈ ਜੀ।
ਜਰਸੀ ਕਾਫੀ ਕਲਰ ਜੀ।
ਹਾਂਜੀ ਹਾਂਜੀ।
22 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, 24-25 ਕਿਲੋ ਦੁੱਧ ਕੱਢ ਦੂਗੀ। ਵੱਡੇ ਬੋਡੀ weight ਦੀ ਹੈ, ਕੱਦ ਕਾਠ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਰਸੀ ਕਿੱਡੀ ਵੱਡੀ ਆ ਇਹ।
ਠੀਕ ਹੈ ਜੀ।
ਐ ਛੋਟੀ ਨਹੀਂ ਹੈਗੀ।
ਠੀਕ ਹੈ ਜੀ, ਤੋਰ ਕੇ ਦਿਖਾਓ ਵੀ ਇਹਨੂੰ।
ਆ ਤੋਰ ਦੇ ਪੁੱਤ।
ਪਲੀ ਪਲੋਸੀ ਬਹੁਤ ਆ ਭਰਾ, ਦੇਖ ਸਕਦੇ ਹੋ, ਚੈੱਕ ਕਰਨਾ, ਸੋਹਣੀ ਸੁਨੱਖੀ ਆ। ਵੱਧ ਜਾਣਕਾਰੀ ਬਾਈ ਤੋਂ ਵੀਡੀਓ ਮੰਗਵਾ ਕੇ ਕਰ ਸਕਦੇ ਹੋ, ਬਾਈ ਨਾਲ ਗੱਲਬਾਤ ਰੇਟ ਦੀ ਵੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਰੇਟ। ਪਲੀ ਪਲੋਸੀ ਵਹਿੜ ਆ ਜੀ।
ਲੇਵੇ ਲੂਵੇ ਦੀ ਝੋਲ ਬਹੁਤ ਜ਼ਿਆਦਾ ਪਈ ਹੈ ਜੀ ਇਹਦੇ। ਐ ਮੰਨੋ 10 ਤੋਂ 12 ਦਿਨ ਵੀ ਲੈ ਸਕਦੀ ਹੈ ਵੱਛੀ, ਜੇ ਜੀ ਲਾ ਕੇ ਖੜੀ ਰਹੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ।
ਦੁੱਧ ਦੀ ਫੈਟ ਕੁਆਲਿਟੀ ਬਹੁਤ ਚੰਗੀ ਰਹੂਗੀ ਇਹਦੀ।
ਗਰਮੀ ਬਹੁਤ ਘੱਟ ਮੰਨਦੀ।
ਹਾਂ ਜੀ, ਹਾਂ, ਗਰਮੀ ਦੇ ਨਾਮ ਮੰਤਰ ਆ ਜੀ।
ਸਹੀ ਗੱਲ ਹੈ।
ਜਿਹੜੀ ਇਹ ਨਸਲ ਆ, ਜਿਵੇਂ ਉਹ ਗਦਰੀ ਰਾਠੀ ਹੋ ਗਈ, ਸਾਹੀਵਾਲ ਹੋ ਗਈ।
ਹਾਂਜੀ ਹਾਂਜੀ।
ਇਹ ਗਰਮੀਆਂ ਦੇ ਤੋਹਫੇ ਨੇ, ਐ ਮੰਨੋ ਜਿੱਥੇ ਜਮਾ ਛੰਗ ਦੇ ਤੂੰ ਥੱਲੇ ਬੰਨ੍ਹੀ ਰੱਖਣ, ਗਰਮੀ ਨਹੀਂ ਮੰਨਣੀ ਇਹਨੇ।
ਠੀਕ ਹੈ ਜੀ। ਹਾਂਜੀ ਭਰਾ, ਮਗਰਲੀ ਸਾਈਡ ਜਿਹੜੀ HF।
ਪਹਿਲਣ ਵੱਛੀ ਆ ਜੀ, ਚੌਗੀ ਦੰਦੀ ਦੀ ਆ।
ਹਾਂਜੀ।
20 ਦਿਨ ਬਾਕੀ ਆ ਜੀ ਪੂਰੇ ਇਹਦੇ।
ਠੀਕ ਹੈ ਜੀ।
ਇੱਕ ਮਹੀਨਾ ਵੀ ਲੈ ਸਕਦੀ ਆ। ਮਾਲਕ ਨੇ 20 ਕਿਲੋ ਦੁੱਧ ਦਾ ਰਿਕਾਰਡ ਦੱਸਿਆ ਇਹਦੀ ਮਾਂ ਦਾ, 20-22 ਕਿਲੋ ਦਾ।
ਹਾਂਜੀ।
ਦੁੱਧ ਦੇ ਦੂਗੀ ਖਰੇ ਵੀ 18-20 ਕਿਲੋ ਵੱਛੀ ਕੱਢ ਦੂਗੀ ਖੁੱਲ੍ਹਾ।
ਠੀਕ ਹੈ ਜੀ।
ਵੱਡੀ ਬੁੱਢੀ ਬਹੁਤ ਜ਼ਿਆਦਾ, ਥੋੜੀ ਚੜ੍ਹ ਕੇ ਸਮਰੀ ਹੋਈ ਆ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓ ਜੀ।
ਤੋਰ ਦੇ ਨੂੰ।
ਕੱਦ ਕੁੱਦ ਸੋਹਣਾ ਭਰਾ, ਤੋਰ ਕੇ ਦਿਖਾਓ।
ਦਿਨ 15 ਤੋਂ 18 ਦਿਨਾਂ 'ਚ ਇਹਦੇ ਬਾਕੀ ਪਏ ਨੇ ਮੈਨੂੰ।
ਠੀਕ ਹੈ ਜੀ। ਹਲ ਤਾਂ ਲੇਵਾ ਲੂਵਾ।
ਬਣੂ ਬਣੂ ਕੀ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ।
ਮੂੰਹ ਮਾਂ ਦਿਖਾ ਦਿਓ, ਫੇਸ ਬਹੁਤ ਚੰਗਾ ਇਹਦਾ।
ਠੀਕ ਹੈ ਜੀ। ਕੱਦ ਕੁੱਦ ਵੀ ਬਹੁਤ ਆ ਸੁੱਖ ਨਾਲ ਕਰਮਾਂ ਵਾਲੀ ਦਾ।
ਕਈ ਵੀਰ ਕਹਿੰਦੇ ਆ ਵੀ ਐਡੀ ਵੱਡੀ ਵੱਛੀ ਆ, ਪਹਿਲਣ ਹੋ ਨਹੀਂ ਸਕਦੀ।
ਹਾਂਜੀ ਹਾਂਜੀ।
ਦੇਖੋ ਜੀ, ਕਈ ਵਾਰ ਨਹੀਂ ਕੇਅਰ ਕਰਦੇ, ਥੋੜੀ ਜਿਹੀ ਚੜ੍ਹ ਕੇ ਸਮਰੀ ਹੋਈ ਆ।
ਠੀਕ ਹੈ ਜੀ।
ਵੱਡੀ ਬੁੱਢੀ ਬਹੁਤ ਜ਼ਿਆਦਾ ਆ, ਦੁੱਧ ਨੂੰ ਐ ਨਹੀਂ ਪਤਾ ਵੀ 20 ਕਿਲੋ ਤੋਂ ਬਾਹਰ ਵੀ ਚੱਲ ਸਕਦੀ ਆ।
ਠੀਕ ਹੈ ਜੀ, ਠੀਕ ਹੈ। ਚੈੱਕ ਕਰ ਸਕਦੇ ਭਰਾ।
ਹੱਕ ਦੇ ਪੁੱਤ।
ਬਾਈ ਜੀ ਨਾਲ ਕੰਟੈਕਟ ਕਰ ਲਿਓ, ਠੀਕ ਹੈ ਜੀ। ਸੇਖਾ ਰੋਡ ਬਰਨਾਲਾ, ਨੇੜੇ ਬਾਈ ਦਾ ਫਾਰਮ ਆ। ਹਾਂਜੀ ਬਾਈ।
ਇਹਦੇ ਨਾਲ ਦੀ ਜਰਸੀ ਆ ਜੀ।
ਹਾਂਜੀ।
ਜਰਸੀ ਤੇ HF ਦਾ ਕ੍ਰਾਸ ਆਗਾ।
ਹਾਂਜੀ ਹਾਂਜੀ।
ਤਕਰੀਬਨ ਜ਼ਿਆਦਾਤਰ 70% ਨੂੰ ਆਪਾਂ ਜਰਸੀ ਕਹਿ ਸਕਦੇ ਹਾਂ ਜੀ।
ਠੀਕ ਹੈ ਜੀ।
ਜਿਹੜਾ ਬੋਡੀ weight ਲੇਵੇ ਦਾ, ਬਣਾਵਟ ਆ ਗਈ ਤੇ ਮੂੰਹ ਸਿਰ ਦੀ ਜੋ ਬਣਾਵਟ ਆ, ਉਹ ਜਰਸੀਆਂ ਵਾਲੀ ਆ।
ਠੀਕ ਹੈ ਜੀ। ਦੇਖ ਸਕਦੇ ਭਰਾ, ਲੇਵਾ ਲੂਵਾ।
ਥਣ ਲੇਵੇ ਦੀ ਬਹੁਤ ਖੁੱਲ੍ਹੀ ਆ।
ਠੀਕ ਹੈ।
ਦੁੱਧ 17-18 ਕਿਲੋ ਦਿੱਤਾ ਹੋਇਆ ਇਹਦਾ, ਤੀਜਾ ਸੂਆ ਗੀ।
ਠੀਕ ਹੈ ਜੀ, ਤੀਜਾ ਸੂਆ।
ਹਾਂਜੀ।
ਠੀਕ ਹੈ ਜੀ।
ਦਿਨ ਇਹਦੇ ਵੀ ਇੰਨੇ ਕੁ ਬਾਕੀ ਨੇ ਜੀ।
ਠੀਕ ਹੈ ਜੀ। 8 ਤੋਂ 10 ਦਿਨ ਲੈ ਜੂਗੀ।
ਹਾਂਜੀ।
ਠੀਕ।
ਬਾਕੀ ਵਹਿੜਾਂ ਸਾਰੀਆਂ ਪੂਰੀਆਂ ਟੌਪ ਕਲਾਸ ਨੇ।
ਹਾਂਜੀ ਹਾਂਜੀ।
ਬਾਕੀ ਹੋਰ ਕਿਸੇ ਵੀਰ ਨੂੰ ਨਾ ਕੋਈ ਡਿਟੇਲ ਸਮਝ ਆਵੇ, ਤਾਂ ਆਪਾਂ ਤੋਂ ਜਿਹੜੀ ਮਰਜ਼ੀ ਵਹਿੜ ਦੀ ਡਿਟੇਲ ਫੋਨ ਕਰਕੇ ਪੁੱਛ ਸਕਦਾ, ਠੀਕ ਹੈ?
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਇੱਕ ਹੋਰ ਬੇਨਤੀ ਹੈ ਵੀਰਾਂ ਨੂੰ, ਆਪਾਂ ਨੂੰ ਤੋਕੜ ਗਾਂ ਵਾਲਾ ਤੇ ਫੰਡਰ ਵੱਛੀ ਵਾਲਾ ਵੀਰ ਫੋਨ ਨਾ ਲਾਵੇ ਆਪਾਂ, ਕਿਉਂਕਿ ਆਪਣੇ ਕੋਲ ਤਕਰੀਬਨ ਤਾਜ਼ੀਆਂ ਗਾਵਾਂ ਹੁੰਦੀਆਂ ਨੇ।
ਹਾਂਜੀ। ਠੀਕ ਹੈ ਜੀ।
ਹਾਂ।
ਗੱਭਣ ਹੀ ਵੇਚਦੇ ਆ ਜਾਂ?
ਹਾਂ, ਆਪਣੇ ਕੋਲ ਸੂਣ ਵਾਲੀਆਂ ਤਿਆਰ ਜੀ, ਜਾਂ ਤਾਜ਼ੀਆਂ ਇੱਕ ਦੋ ਦਿਨਾਂ ਦੀਆਂ ਸੂਈਆਂ ਵੀਆਂ ਗਾਵਾਂ ਹੁੰਦੀਆਂ ਨੇ।
ਹਾਂਜੀ। ਠੀਕ ਹੈ ਜੀ।
ਆਪਾਂ ਤੋਕੜ ਗੱਭਣ ਗਾਂ ਨਹੀਂ ਲਿਆਉਂਦੇ ਤੇ ਫੰਡਰ ਵੱਛੀ ਨਹੀਂ ਲਿਆਉਂਦੇ।
ਠੀਕ ਹੈ। ਲੋ ਭਰਾ, ਬਾਈ ਜੀ ਨੇ ਆਪਾਂ ਨੂੰ ਦੇ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਅਪਲੋਡ ਕਰ ਦਈਏ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਕੀ ਬਾਈ ਦੀ ਲੋਕੇਸ਼ਨ ਵੀ ਦਿਖਾਈ ਦਿੰਦੇ ਜੀ। ਦੇਖ ਸਕਦੇ ਹੋ ਭਰਾ, ਅੱਧਾ ਕਿਲੋਮੀਟਰ ਸੇਖਾ ਰੋਡ ਧੂਰੀ ਨੂੰ ਜਾਂਦਾ ਜਿਹੜਾ, ਉਹ ਗੁਲਾਬੀ ਕੋਠੀ ਆ, ਉਹਦੇ ਸਾਹਮਣੇ ਬਾਈ ਦਾ ਨੌਰਾ। ਗੱਡੀ ਦੀ ਵੀ ਬਾਈ ਕਹਿੰਦਾ ਸੁਵਿਧਾ ਹੈਗੀ ਆ ਕੋਲੇ, ਠੀਕ ਹੈ ਜੀ। ਤੇ ਆਹ ਬਾਈ ਦਾ ਨੌਰਾ ਜੀ, ਦੇਖ ਸਕਦੇ, ਚੈੱਕ ਕਰ ਸਕਦੇ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਠੀਕ ਹੈ ਜੀ। ਉਹਨਾਂ ਤੱਕ ਓਕੇ, ਬਾਏ।